ਅੰਤਰਜੋਤ ਸਿੰਘ, ਏਕ ਜਜ਼ਬਾ ਐਨਜੀਓ ਸਮਰਾਲਾ ਤੋਂ ਜੀ। ਤਕਰੀਬਨ 2 ਕੁ ਦਿਨ ਤੋਂ ਫੋਨ ਆ ਰਹੇ ਨੇ ਜੋ ਪਾਕਿਸਤਾਨ ਨੰਬਰ ਤੋਂ, ਤੇ ਕੱਲ ਰਾਤ ਜੋ 12 ਕੁ ਵਜੇ 11:28 ਮਿੰਟ ਤੇ ਜਦੋਂ ਅਸੀਂ ਫੋਨ ਚੱਕਿਆ ਦੂਜੀ ਵਾਰ ਫੋਨ ਆਉਣ ਤੋਂ ਬਾਅਦ, ਤਾਂ ਉਹ ਬੰਦਾ ਕਹਿਣ ਲੱਗੇ ਵੀ ਜੋ ਤੁਸੀਂ ਸੇਵਾਵਾਂ ਕਰਦੇ ਬੰਦ ਕਰ ਦੋ, ਨਹੀਂ ਅਸੀਂ ਬੰਦ ਕਰਾਉਣੀਆਂ ਜਾਣਦੇ ਆ। ਤੇ ਮੈਂ ਕਿਹਾ ਵੀ ਤੈਨੂੰ ਕਿੱਥੋਂ, ਉਹਨੇ ਹੋਰ ਸਕਰੀਨਸ਼ਾਟ ਵੀ ਇੱਕ ਭੇਜਿਆ। ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜੋ ਇਸ ਨੰਬਰ ਤੇ ਜੋ ਜਾਂਚ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ। ਨਾਮ ਨਹੀਂ ਉਹਨੇ ਆਪਣਾ ਦੱਸਿਆ, ਕਹਿੰਦਾ ਤੈਂ ਨਾਮ ਤੋਂ ਕੀ ਲੈਣਾ, ਕਹਿੰਦਾ ਮੈਂ ਪਾਕਿਸਤਾਨ ਤੋਂ ਬੋਲਦਾ। ਤੇ ਮੈਂ ਕਿਹਾ ਵੀ ਇਹ ਆਹ ਕੀ ਚੱਕਰ ਆ, ਕਹਿੰਦਾ ਵੀ ਅਸੀਂ ਇੰਡੀਆ ਸਾਡਾ ਸਾਰਾ ਕੁਛ ਆ, ਵੀ ਜੋ ਸੇਵਾਵਾਂ ਨੇ ਬੰਦ ਕਰਦੇ, ਨਹੀਂ ਅਸੀਂ ਕਰਾਉਣੀਆਂ ਜਾਣਦੇ ਕਹਿੰਦਾ। ਹਾਂਜੀ, WhatsApp ਤੇ 1 ਮਿੰਟ 11 ਸਕਿੰਟ ਗੱਲ ਚੱਲੀ ਆ, ਉਹ ਤੋਂ ਬਾਅਦ ਜਦੋਂ ਮੈਂ ਕੱਟਤਾ ਉਸ ਤੋਂ ਬਾਅਦ ਨਾ ਉਹਨੇ ਰਿਪਲਾਈ ਕੀਤਾ, ਉਹ ਕਹਿੰਦਾ ਫਿਰ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ। ਉਹ ਐਨਜੀਓ ਵੱਲੋਂ ਜੋ ਰਾਸ਼ਨ ਦੇਣਾ ਲੋੜਵੰਦਾਂ ਨੂੰ, ਵੀਲਚੇਅਰਾਂ, ਟਰਾਈਸਾਈਕਲ, ਨਕਲੀ ਹੱਥ ਲਵਾਉਣੇ ਤੇ ਜੋ ਆਪ ਸਮਾਜ ਸੇਵੀ ਜਿਵੇਂ ਨਸ਼ਿਆਂ ਖਿਲਾਫ ਇਹ ਜੋ ਮੁਹਿੰਮ ਆ ਉਹ ਐਨਜੀਓ ਵੱਲੋਂ ਕੀਤੀ ਜਾਂਦੀ ਹੈ।
ਕੁਛ ਹੋਰ ਵੀ ਕੋਈ ਵੀਡੀਓ ਵਗੈਰਾ ਭੇਜੀ ਗਈ ਉਹਨਾਂ ਵੱਲੋਂ?
ਵੀਡੀਓ ਵਗੈਰਾ ਕੋਈ ਨਹੀਂ ਭੇਜੀ ਗਈ, ਕਹਿੰਦੇ ਫਿਰ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ, ਬਸ ਇਹ ਕਹਿ ਕੇ ਉਦੋਂ ਮੈਂ ਕੱਟਤਾ ਫੋਨ ਤੋਂ ਬਾਅਦ ਉਹਦਾ ਕੋਈ ਰਿਪਲਾਈ ਹਲੇ ਆਇਆ। ਉਹ ਇੱਕ ਚੰਗੇ ਅਸੀਂ ਜੋ ਵੀ ਕੰਮ ਕਰਦੇ ਆ ਐਨਜੀਓ ਵੱਲੋਂ ਚੰਗੇ ਕੰਮ ਕਰਦੇ ਆ, ਪਰ ਜੋ ਇਹ ਆਉਂਦਾ ਏ ਇੱਕ ਵੀ ਮਾੜਾ ਜੋ ਰੋਕਿਆ ਜਾ ਰਿਹਾ ਵੀ ਚੰਗੇ ਕੰਮਾਂ ਨੂੰ, ਵੀ ਇਸ ਕੰਮਾਂ ਨੂੰ ਨਾ ਪ੍ਰਮੋਟ ਕੀਤਾ ਜਾਵੇ। ਤੇ ਬਸ ਜੀ।
ਹੁਣ ਕੀ ਮੰਗ ਕਰਦੇ?
ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਜੋ ਇਸ ਨੰਬਰ ਤੇ ਜੋ ਬਣਦੀ ਜਾਂਚ ਕਰਕੇ ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਸਾਨੂੰ ਇੱਕ ਲਿਖਤੀ ਕੰਪਲੇਂਟ ਆਈ ਹੈ ਅੰਤਰਜੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ। ਉਹ ਕਹਿੰਦਾ ਵੀ ਪਾਕਿਸਤਾਨ ਦੇ ਨੰਬਰ ਤੋਂ ਥ੍ਰੈਟ ਕਾਲ ਆਈ ਹੈ। ਜਿਹੜੀ ਉਹਦੀ ਕੰਪਲੇਂਟ ਹੈ ਅਸੀਂ ਸਾਈਬਰ ਸੈੱਲ ਨੂੰ ਭੇਜਤੀ ਹੈ, ਉਹ ਜਾਂਚ ਪੜਤਾਲ ਕਰ ਰਹੇ ਨੇ।
ਤੁਸੀਂ ਜਾਂਚ ਵਗੈਰਾ ਕੀਤੀ ਵੀ ਕੋਈ ਮੁੱਢਲੀ ਜਾਂਚ, ਕੀ ਲੱਗਦਾ ਜੀ ਵੀ?
ਦੇਖੋ, ਜੋ ਕਹਿ ਰਿਹਾ ਉਹਦੇ ਕੋਲ ਕੋਈ ਰਿਕਾਰਡਿੰਗ ਵਗੈਰਾ ਤਾਂ ਨਹੀਂ ਹੈਗੀ ਉਹਦਾ, ਬਸ ਸਾਨੂੰ ਜੋ ਵੀ ਟੈਕਨੀਕਲ ਤੌਰ 'ਤੇ ਜੋ ਵੀ ਸਬੂਤ ਹੋਣਗੇ ਸਾਈਬਰ ਸੈੱਲ ਤੋਂ ਪਤਾ ਲੱਗਣਗੇ ਵੀ ਕੀ ਕਾਲ ਆਈ ਹੈ, ਕਿਤਨੇ ਵਜੇ ਆਈ ਹੈ।
ਸਰ, ਨੰਬਰ ਦਾ ਕੁਝ ਪਤਾ ਲੱਗਿਆ ਵੀ ਇਹ ਨੰਬਰ ਕਿੱਥੇ ਦਾ ਵਾ? ਜਿਵੇਂ ਉਹ ਕਹਿ ਰਹੇ ਵੀ ਪਾਕਿਸਤਾਨ ਦਾ।
ਜਿਵੇਂ ਉਹ ਸਾਨੂੰ ਇਹ ਸਾਰੀ ਦੁਨੀਆ ਨੂੰ ਪਤਾ ਵੀ +92 ਨੰਬਰ ਆ, ਪਾਕਿਸਤਾਨ ਦਾ ਕੋਡ ਆ। ਉਹ ਨੰਬਰ ਉਹਨੇ ਲਿਖਵਾਇਆ ਸਾਡੇ ਕੋਲ ਦਰਖਾਸਤ ਦੇ ਵਿੱਚ, ਉਹਦੀ ਜਾਂਚ ਪੜਤਾਲ ਅਸੀਂ ਕਰ ਰਹੇ ਹਾਂ ਸਾਈਬਰ ਸੈੱਲ ਰਾਹੀਂ।